2 ਮਿੰਟ ਖੜ ਜਾ, ਇੱਕ ਦਾ ਆਲਟੋ ਆ ਖੜੀ ਆ ਬਈ 74 ਦੀ।
ਗੱਡੀ ਨੰਬਰ ਵੀ ਨਹੀਂ ਨਹੀਂ ਬਾਈ, ਆਹ ਗੱਡੀ ਮਾਰ ਕੇ ਗਈ ਆ।
ਤੁਹਾਡੀ ਹੈ ਜੀ ਇਹ?
ਆਪਣੇ ਕੋਲ ਵੀਡੀਓ ਵੀ ਹੈਗੀ ਜਿਹਨੇ ਮਾਰੀ ਆ। ਆਹ ਦੇਖ ਬਾਈ, ਆਹ ਗੱਡੀ ਮਾਰੀ ਆ ਇਹਨੇ।
ਨੰਬਰ ਨੋਟ ਹੈ ਇਹਦਾ?
ਨੰਬਰ ਨੋਟ ਆ ਬਈ, ਆਹ ਨੰਬਰ ਲੈ।
ਆ ਲੈ, ਆ ਮਾੜਾ ਧੱਕਾ ਲਾ ਕੇ ਪਿੱਛੇ ਕਰ ਦੋ, ਪਿੱਛੇ। ਆਪਣੇ ਨੰਬਰ ਤਾਂ ਨਹੀਂ ਗੱਡੀ ਇਹ?
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਜਨ ਸੇਵਾ ਦਾ ਵਲੰਟੀਅਰ ਆ। ਸਾਡੇ ਐਮਰਜੈਂਸੀ ਨੰਬਰ 9814474074 ਤੇ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਜੀਟੀ ਰੋਡ ਗਣੇਸ਼ਾ ਬਸਤੀ ਬੱਸ ਸਟਾਪ ਦੇ ਕੋਲ ਇੱਕ ਐਕਸੀਡੈਂਟ ਹੋਇਆ ਪਿਆ ਗਾ। ਜਦ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ 'ਤੇ ਆ ਕੇ ਦੇਖਿਆ, ਜਿਹੜਾ ਕਿ ਈ ਰਿਕਸ਼ਾ ਜਿਹੜਾ ਚਾਲਕ ਸੀਗਾ ਉਹ ਗੰਭੀਰ ਜ਼ਖਮੀ ਹੋਇਆ ਪਿਆ ਸੀਗਾ। ਸਹਾਰਾ ਟੀਮ ਨੇ ਉੱਥੋਂ ਚੁੱਕ ਕੇ ਉਹਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ। ਉਹਦੇ ਇੱਕ ਤੇ ਇੱਕ ਜਿਹੜੀ ਕਾਰ ਸੀਗੀ ਉੱਤੇ ਵਿੰਟੋ ਕਾਰ ਸੀਗੀ, ਉਹਨੇ ਪਹਿਲਾਂ ਸਾਈਡ 'ਤੇ ਖੜ੍ਹੀ ਕਾਰ ਦੇ ਵਿੱਚ ਹਿੱਟ ਕੀਤਾ, ਫਿਰ ਉਹਨੇ ਐਕਟਿਵਾ ਦੇ ਵਿੱਚ ਟੱਕਰ ਮਾਰੀ। ਫਿਰ ਲੋਕਾਂ ਦੇ ਦੱਸਣ ਮੁਤਾਬਕ ਉਹ ਮੌਕੇ ਤੋਂ ਭਜਾਉਣ ਲੱਗਿਆ, ਫਿਰ ਈ ਰਿਕਸ਼ਾ ਦੇ ਵਿੱਚ ਟੱਕਰ ਮਾਰੀ, ਈ ਰਿਕਸ਼ਾ ਪਲਟ ਗਿਆ। ਜਿਹੜਾ ਈ ਰਿਕਸ਼ਾ ਸਵਾਰ ਸੀਗਾ ਉਹ ਗੰਭੀਰ ਜ਼ਖਮੀ ਹੋ ਗਿਆ। ਸੂਚਨਾ ਮਿਲਣ 'ਤੇ ਸਾਡੀ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਨੇ ਮੌਕੇ 'ਤੇ ਪਹੁੰਚ ਕੇ ਉਹਨੂੰ ਸਿਵਲ ਹਸਪਤਾਲ ਪਹੁੰਚਾਇਆ। ਨਾਮ ਉਹਦਾ ਜਤਿੰਦਰ ਕੁਮਾਰ ਆ, ਪੁੱਤਰ ਸਤਨਾਰਾਇਣ, 40 ਕੁ ਸਾਲ ਦੀ ਉਮਰ ਆ, ਮਾਡਲ ਟਾਊਨ ਫੇਸ 3 ਦਾ ਰਹਿਣ ਵਾਲਾ ਗਾ। ਸਹਾਰਾ ਟੀਮ ਨੇ ਕੰਟਰੋਲ ਰੂਮ ਨੂੰ ਸੂਚਨਾ ਦੇ ਦਿੱਤੀ ਸੀਗੀ। ਪੁਲਿਸ ਵੀ, ਪੀਸੀਆਰ ਪੁਲਿਸ ਵੀ ਮੌਕੇ 'ਤੇ ਆ ਗਈ, ਆਪਣੀ ਜਿਹੜੀ ਵੀ ਬਣਦੀ ਕਾਰਵਾਈ ਕਰ ਰਹੀ ਹੈ। ਸਹਾਰਾ ਟੀਮ ਨੇ ਜ਼ਖਮੀ ਨੂੰ ਸਿਵਲ ਹਸਪਤਾਲ ਐਮਰਜੈਂਸੀ ਵਾਰਡ ਵਿੱਚ ਪਹੁੰਚਾਇਆ ਤੇ ਸਹਾਰਾ ਟੀਮ ਮੌਕੇ 'ਤੇ ਇਲਾਜ ਕਰਵਾ ਰਹੀ ਹੈ।